ਜਿਹੜਾ ਬੰਦੇ ਨੇ ਕਈ ਵਾਰੀ ਟਾਰਗੇਟ ਮਿੱਥਿਆ ਹੁੰਦਾ ਹੈ, ਰਸਤਾ ਭਟਕ ਜਾਂਦੇ ਆ। ਤੋ ਇਸੇ ਤਰ੍ਹਾਂ ਪਹਾੜਾਂ ਦੇ ਵਿੱਚ ਜੋਗੀ ਵੀ ਰਸਤਾ ਭਟਕ ਗਏ। ਤੋ ਭਗਤ ਵੀ ਜਿਹੜੇ ਕਈ ਸਨ, ਉਹ ਤੁਰੇ ਰੱਬ ਵਾਲੇ ਪਾਸੇ ਤੇ ਪਹਿਲਾਂ ਹੀ ਉਸਤਤ ਦੇ ਵਿੱਚ ਹੀ ਮਸਤ ਹੋ ਗਏ, ਪਰਮਾਤਮਾ ਭੁੱਲ ਗਿਆ। ਇਹ ਭਗਤ ਕਾਨਾ ਜੀ ਜਿਹੜੇ ਸਨ, ਇਹਨਾਂ ਦੀ ਜਦੋਂ ਸਿਫਤ ਹੋਣ ਲੱਗੀ ਹੈ, ਹਉਮੈ ਆ ਗਈ, ਹੰਕਾਰ ਆ ਗਿਆ ਕਿ ਮੈਂ ਬਹੁਤ ਵੱਡਾ ਹਾਂ। ਜਦੋਂ ਚਾਰ ਲੋਕ ਵਡਿਆਈ ਕਰਨ ਲੱਗ ਪੈਣ, ਬੰਦੇ ਦੇ ਅੰਦਰ ਹਉਮੈ ਆ ਜਾਂਦੀ ਹੈ। ਬੰਦੇ ਨੂੰ ਕੋਈ ਪਦਾਰਥ ਪ੍ਰਾਪਤ ਹੋ ਜਾਣ, ਪ੍ਰਾਪਰਟੀ ਬਣ ਜਾਵੇ, ਬੰਦੇ ਚਾਰ ਆਖੇ ਲੱਗਣ ਲੱਗ ਜਾਣ, ਉਹਦੀ ਤੋਰ, ਉਹਦਾ ਰਹਿਣ ਸਹਿਣ, ਉਹਦਾ ਸੁਭਾਅ, ਉਹਦਾ ਦੇਖਣਾ, ਉਹਦਾ ਬੋਲਣਾ, ਸਾਰਾ ਕੁਝ ਹੀ ਬਦਲ ਜਾਂਦਾ ਹੈ, ਬੰਦਾ ਹੀ ਬਦਲ ਜਾਂਦਾ ਹੈ। ਗੁਰਬਾਣੀ ਦੇ ਵਿੱਚ ਵਚਨ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ। ਨਹੀਂ ਸੀ ਕੋਲ ਕੁਛ, ਉਦੋਂ ਰੋਂਦਾ ਪਿਆ ਸੀਗਾ। ਜੇ ਰੱਬ ਨੇ ਕੁਛ ਦਾਤਾਂ ਪਾ ਦਿੱਤੀਆਂ ਹਨ ਤੇ ਉਦੋਂ ਹੁਣ ਕਹਿ ਰਿਹਾ ਹੈ ਕਿ ਮੇਰੇ ਵਰਗਾ ਤਾਂ ਹੈ ਹੀ ਕੋਈ ਨਹੀਂ, ਇਹ ਲੋਕ ਤਾਂ ਕੁਛ ਵੀ ਹਨ ਨਹੀਂ ਹਨ। ਕਿਸੇ ਦੀ ਨਮਸਕਾਰ ਦਾ ਵੀ ਜਵਾਬ ਨਹੀਂ ਦਿੰਦਾ ਬੰਦਾ। ਬਹੁਤ ਵਾਰ ਇਸ ਤਰ੍ਹਾਂ ਹੁੰਦਾ ਹੈ, ਕੋਈ ਆਮ ਸਧਾਰਨ ਬੰਦਾ ਨਮਸਕਾਰ ਕਰਦਾ ਹੈ, ਪ੍ਰਣਾਮ ਕਰਦਾ ਹੈ, ਸਤਿ ਸ਼੍ਰੀ ਅਕਾਲ ਕਰਦਾ ਹੈ, ਜਵਾਬ ਵੀ ਦੇਣਾ ਜ਼ਰੂਰੀ ਨਹੀਂ ਸਮਝਦਾ, ਕੋਈ ਪਦਵੀ ਪ੍ਰਾਪਤ ਹੋ ਜਾਵੇ।